ਕਿਸਾਨੀ ਅੰਦੋਲਨ ਦੇ ਮੁੱਦੇ ਤੇ ਸੁਖਬੀਰ ਸਿੰਘ ਬਾਦਲ ਦਾ ਭਾਜਪਾ ਤੇ ਬਹੁਤ ਵੱਡਾ ਹਮਲਾ ਵੇਖਣ ਨੂੰ ਮਿਲਿਆ। ਜੀ ਹਾਂ, ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ, ਜਿਨ੍ਹਾਂ ਕਿਹਾ ਕਿ ਭਾਜਪਾ ਹੁਣ ਆਪ ਹੀ ਟੁਕੜੇ ਟੁਕੜੇ ਗੈਂਗ ਬਣ ਚੁੱਕੀ ਹੈ। ਜੀ ਹਾਂ, ਇਹ ਬਿਆਨ ਆਇਆ ਸੁਖਬੀਰ ਸਿੰਘ ਬਾਦਲ ਦਾ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ 'ਚ ਪਾੜਾ ਪਾ ਕੇ ਭਾਜਪਾ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਦੇ ਹਿੰਦੂਆਂ ਨੂੰ ਸਿੱਖ ਕਿਸਾਨ ਭਰਾਵਾਂ ਦੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਭਗਤ ਪੰਜਾਬ ਨੂੰ ਫਿਰਕੂ ਅੱਗ 'ਚ ਧੱਕਣ ਦੀ ਭਾਜਪਾ ਕੋਸ਼ਿਸ਼ ਕਰ ਰਹੀ ਹੈ। ਭਾਜਪਾ ਆਗੂਆਂ ਨੂੰ ਵੰਡ ਪਾਓ ਸਿਆਸਤ ਤੋਂ ਬਾਜ਼ ਆਉਣ ਦੀ ਚੇਤਾਵਨੀ ਵੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ। ਜੀ ਹਾਂ, ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜਾ ਨੈਰੇਟਿਵ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ BJP ਦੇ ਆਗੂਆਂ ਵੱਲੋਂ, ਉਸੇ ਤਰਜ਼ ਦੇ ਉੱਪਰ ਹਮਲਾ ਬੋਲਿਆ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਕਿਹਾ ਕਿ ਭਾਜਪਾ ਆਪ ਹੀ ਟੁਕੜੇ ਟੁਕੜੇ ਗੈਂਗ ਬਣਦੀ ਜਾ ਰਹੀ ਹੈ।
ਆਪਾਂ ਨਾਰਾ ਕੀ ਹੁੰਦਾ ਸੀ? ਜੈ ਜਵਾਨ ਜੈ ਕਿਸਾਨ। ਹੁਣ ਜਵਾਨ ਵੀ ਅੰਦੋਲਨ ਚ ਆ ਗਿਆ ਤੇ ਕਿਸਾਨ ਵੀ ਆ ਗਿਆ। ਇਹ ਤੋਂ ਵੱਧ ਕੀ ਚਾਹੀਦਾ ਤੁਹਾਨੂੰ? BJP ਸਰਕਾਰ ਆਪਣੇ ਹੰਕਾਰੀ ਐਟੀਟਿਊਡ ਤੋਂ ਪਿੱਛੇ ਹਟ ਕੇ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਕਾਨੂੰਨ ਬਣਾਇਆ, ਉਹਨਾਂ ਨੇ ਜ਼ਿੰਦਗੀ 'ਚ ਖੇਤੀ ਕੀਤੀ ਨਹੀਂ। ਸੈਂਟਰ ਦੀ ਮੋਦੀ ਸਰਕਾਰ ਅਫਸਰਾਂ ਤੇ ਕਹਿ ਤੇ ਉਹ ਚੱਲ ਰਹੀ ਹੈ। ਤੇ ਅਫਸੋਸ ਇਸ ਗੱਲ ਦਾ ਹੈ ਕਿ ਹੁਣ ਦੇਸ਼ ਨੂੰ ਤੇ ਸੂਬੇ ਨੂੰ ਧਰਮ ਤੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹੜਾ ਕਹਿੰਦੇ ਆ ਟੁਕੜੇ ਟੁਕੜੇ ਗੈਂਗ, ਜਿਹਨੂੰ ਵੀ ਜਿਹੜਾ ਉਹਨਾਂ ਦੀ ਸਰਕਾਰ ਦੇ ਹੱਕ 'ਚ ਹੁੰਦਾ ਉਹਨੂੰ ਤਾਂ ਕਹਿੰਦੇ ਕਿ ਆ ਦੇਸ਼ ਭਗਤ ਹੈ। ਜਿਹੜਾ ਸਰਕਾਰ ਦੇ ਹੱਕ 'ਚ ਨਹੀਂ ਹੁੰਦਾ ਉਹਨੂੰ ਕਹਿੰਦੇ ਆ ਟੁਕੜੇ ਟੁਕੜੇ ਗੈਂਗ ਹੈ। ਸਹੀ ਮਾਇਨੇ ਤੇ ਅਸਲੀ ਟੁਕੜੇ ਟੁਕੜੇ ਗੈਂਗ BJP ਹੈ। ਪਹਿਲੇ ਹਿੰਦੂ ਤੇ ਮੁਸਲਮਾਨ ਦੇ ਰਿਸ਼ਤੇ ਟੁਕੜੇ ਟੁਕੜੇ ਕੀਤੇ, ਹੁਣ ਜਾਣ ਕੇ ਪ੍ਰਚਾਰ ਕਰ ਰਹੇ ਹੈ ਤੇ ਹਿੰਦੂ ਤੇ ਸਿੱਖ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। Shiromani Akali Dal ਕਿਤੇ ਬਰਦਾਸ਼ਤ ਨਹੀਂ ਕਰੇਗਾ ਪੰਜਾਬ ਵਿੱਚ ਭਾਈਚਾਰਕ ਸਾਂਝ ਖਤਮ ਹੋਏ। ਜੇ BJP ਕੋਸ਼ਿਸ਼ ਕਰੂਗੀ, ਹਰ ਕੁਰਬਾਨੀ Shiromani Akali Dal ਦਊਗਾ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਕਿਸਾਨ ਹੈ ਉਹ ਕਿਸਾਨੀ ਬਾਰੇ ਜਾਣਦੇ ਹੈ। ਨਰਿੰਦਰ ਮੋਦੀ ਜੀ ਨੇ ਆਪ ਜ਼ਿੰਦਗੀ 'ਚ ਖੇਤੀ ਕੀਤੀ ਨਹੀਂ ਹੈ। ਜੇ ਆਪ ਖੇਤੀ ਕੀਤੀ ਨਹੀਂ ਹੈ, ਕਿਵੇਂ ਸਮਝ ਸਕਦੇ ਆ ਕਿਸਾਨਾਂ ਦੀ ਭਾਵਨਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪ ਖੇਤੀ ਕਰਦੇ ਸੀ, ਤਾਈਓ ਉਹਨਾਂ ਨੂੰ ਕਿਸਾਨਾਂ ਦਾ ਮਸੀਹਾ ਕਿਹਾ ਜਾਂਦਾ ਸੀ, ਕਿਉਂਕਿ ਕਿਸਾਨਾਂ ਦਾ ਦਰਦ ਆਪ ਜਾਣਦੇ ਸੀ। ਮੈਂ ਬੇਨਤੀ ਕਰਦਾ ਮੋਦੀ ਸਾਹਿਬ ਨੂੰ, ਜਿਹੜੇ ਕਿਸਾਨਾਂ, ਜਿਹੜੇ ਲੀਡਰਾਂ ਨੇ ਤੁਹਾਡੀ ਪਾਰਟੀ 'ਚ ਕਿਸਾਨੀ ਕਰ ਰਹੇ ਆ, ਖੇਤੀ ਕਰ ਰਹੇ ਆ, ਉਹਨਾਂ ਨਾਲ ਵਿਚਾਰ ਕਰੋ, ਉਹਨਾਂ ਨੂੰ ਪੁੱਛੋ।
ਡਰ ਕੇ ਸਾਰੇ ਚੁੱਪ ਬੈਠੇ ਹੈ। ਮੈਨੂੰ ਯਾਦ ਹੈ ਜਦੋਂ ਮੈਂ ਪਾਰਲੀਮੈਂਟ ਵਿੱਚ, ਜਦੋਂ ਅਸੀਂ ਸਰਕਾਰ ਤੋਂ ਅਸਤੀਫਾ ਦਿੱਤਾ, ਮੈਂ ਪਾਰਲੀਮੈਂਟ ਵਿੱਚ ਅਨਾਉਂਸ ਕੀਤਾ, ਉੱਥੇ ਪਾਰਲੀਮੈਂਟ ਵਿੱਚ ਕਿਹਾ ਕਿ ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਰਹੀ ਹੈ, ਦਊਗੀ, ਹੁਣ ਇਮੀਡੀਏਟਲੀ ਅਸਤੀਫਾ ਦੇ ਦਿੱਤਾ ਹੈ। ਸਭ ਤੋਂ ਵੱਧ ਵਧਾਈ ਮੈਨੂੰ BJP ਦੇ ਉਦੋਂ ਦੇ ਪਾਰਲੀਮੈਂਟ 'ਚ ਬੈਠੇ ਐਮਪੀਆਂ ਨੇ ਦਿੱਤੀ। ਕਹਿੰਦੇ ਅਸੀਂ ਕੁਝ ਬੋਲ ਨਹੀਂ ਸਕਦੇ, ਪਰ ਤੁਹਾਨੂੰ ਵਧਾਈ ਹੈ, ਤੁਸੀਂ ਕਿਸਾਨੀ ਵਾਸਤੇ ਬਹੁਤ ਵੱਡਾ ਆਪਣਾ ਫੈਸਲਾ ਲਿੱਤਾ। ਸਭ ਤੋਂ ਵੱਡੀ ਫਰਾਡ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਹ ਕਾਨੂੰਨ ਬਣਾਉਣ ਵਿੱਚ ਜੇ ਸਭ ਤੋਂ ਵੱਡਾ ਹੱਥ ਹੈ ਤੇ ਕਾਂਗਰਸ ਦੇ ਅਮਰਿੰਦਰ ਸਿੰਘ ਦਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਪਹਿਲੇ 5 ਚੀਫ ਮਿਨਿਸਟਰਾਂ ਦੀ ਕਮੇਟੀ ਬਣਾਈ ਸੀ ਇਸ ਕਾਨੂੰਨ ਨੂੰ ਬਣਾਉਣ ਵਾਸਤੇ, ਕੈਪਟਨ ਅਮਰਿੰਦਰ ਸਿੰਘ ਐਜ਼ ਮੁੱਖ ਮੰਤਰੀ ਪੰਜਾਬ ਨੇ ਚਿੱਠੀ ਲਿਖੀ ਕਿ ਮੈਨੂੰ ਕਿਉਂ ਨਹੀਂ ਸ਼ਾਮਲ ਕੀਤਾ ਗਿਆ। ਉਹਦੇ ਕਹਿਣ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸ਼ਾਮਲ ਕੀਤਾ ਗਿਆ। ਫਿਰ ਮੀਟਿੰਗਾਂ ਹੋਈਆਂ, ਮੀਟਿੰਗਾਂ ਵਿੱਚ ਫੈਸਲਾ ਹੋਇਆ ਕਾਨੂੰਨ ਦਾ। ਕੈਪਟਨ ਅਮਰਿੰਦਰ ਸਿੰਘ ਦੇ 2017 ਦਾ ਚੋਣ ਪੱਤਰ ਪੜ੍ਹ ਲਓ, ਸਾਰੇ ਕਾਨੂੰਨ ਉਸ ਚੋਣ ਪੱਤਰ 'ਚ ਲਿਖੇ ਉਹਨਾਂ ਨੇ। ਜਦੋਂ ਸਰਕਾਰ ਬਣੀ ਉਹਨੇ ਲਾਗੂ ਕੀਤੇ। 2019 ਦੇ ਚੋਣ ਪੱਤਰ ਕਾਂਗਰਸ ਦਾ ਪੜ੍ਹ ਲਓ, ਰਾਹੁਲ ਗਾਂਧੀ ਨੇ ਕਿਹਾ ਜਿਹੜਾ ਮੇਰੀ ਸਰਕਾਰ ਦਿੱਲੀ 'ਚ ਆਈ, ਮੈਂ ਸਰਕਾਰੀ ਮੰਡੀਆਂ ਹੀ ਖਤਮ ਕਰ ਦੂੰਗਾ, ਪ੍ਰਾਈਵੇਟ ਕਰੂੰਗਾ। ਆਹ ਸਾਰਾ ਕੁਛ ਹੀ ਉਹ ਕਾਂਗਰਸ ਦੀ ਦੇਣ ਹੈ। ਤੇ ਹੁਣ ਜਾਣ ਕੇ ਜਦੋਂ ਦੇਖਿਆ ਪਾਣੀ ਉਹਨਾਂ ਦੇ ਸਿਰ ਤੋਂ ਉੱਤੇ ਟੱਪ ਗਿਆ, ਹੁਣ ਜਾਣ ਕੇ ਆ ਡਰਾਮੇ ਕਰਦੇ ਆ। ਮੈਂ ਚੇਤਾਵਨੀ ਦੇਣਾ ਚਾਹੁੰਦਾ BJP ਲੀਡਰਸ਼ਿਪ ਨੂੰ, ਛੋਟੀ ਗੱਲ ਪਿੱਛੇ ਤੁਸੀਂ ਭਰਾਵਾਂ ਨੂੰ ਨਾ ਲੜਾਓ। ਉਹ ਜਿਹੜੇ ਕਿਸਾਨ ਬੈਠੇ ਐ, ਉਹ ਕਿਸਾਨ ਦੇਸ਼ ਭਗਤ ਹੈ, ਦੇਸ਼ ਉਹ ਕਿਸਾਨ ਉਹ ਹੈ ਜਿਨ੍ਹਾਂ ਨੇ ਆਪਣੇ ਬੱਚੇ ਸਰਹੱਦਾਂ ਤੇ ਦਿੱਤੇ ਆ ਦੇਸ਼ ਦੀ ਰੱਖਿਆ ਕਰਨ ਵਾਸਤੇ। ਤੁਹਾਡੇ ਸਾਹਮਣੇ ਇੱਕ ਜਵਾਨ ਕਿਵੇਂ ਸਟੇਜ ਤੇ ਆ ਕੇ ਕਿਹਾ ਕਿ ਮੇਰਾ ਪਰਿਵਾਰ ਕਿਸਾਨ ਹੈ, ਮੈਂ ਦੇਸ਼ ਦੀ ਰੱਖਿਆ ਕਰਨਾ ਹੈ। ਕੀ ਉਹ ਅੱਤਵਾਦੀ ਹਨ? ਤੋ ਇਸ ਕਰਕੇ BJP ਗਲਤ ਰਸਤੇ ਚੱਲ ਪਈ ਹੈ, ਦੇਸ਼ ਨੂੰ ਬਚਾਉਣ ਦੀ ਬਜਾਏ ਦੇਸ਼ ਨੂੰ ਤੋੜਨ ਤਰਫ ਚੱਲ ਪਈ ਹੈ। ਅਸੀਂ ਆਪਣੇ ਵਰਕਰ, ਜਿੰਨੇ ਵਰਕਰ ਹੈ ਸਾਡੇ ਰੈਗੂਲਰ ਡੇਲੀ ਜਾ ਰਹੇ ਆ ਉੱਥੇ, ਸਾਡੇ ਜਿਹੜੇ ਐਮਐਲਏ ਵੀ ਗਏ ਆ ਉੱਥੇ ਪਾਰਟਿਸਿਪੇਟ ਕਰ ਰਹੇ ਆ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਮੈਂਬਰ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਟੀਮ ਉੱਥੇ ਲੱਗੀ ਹੈ, ਲੰਗਰ ਦੀ ਸੇਵਾ, ਕੰਬਲਾਂ ਦੀ ਸੇਵਾ, ਰਹਿਣ ਦੀ ਸੇਵਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਉੱਥੇ ਚੱਲ ਰਹੀ ਹੈ।
ਮੈਂਬਰ ਐਸਜੀਪੀਸੀ ਸਾਰੇ ਹੀ ਗਏ ਆ ਜੀ, ਸਾਰੇ ਗਏ।
ਸੋ Shiromani Akali Dal ਅਤੇ ਸੀਨੀਅਰ ਲੀਡਰਸ਼ਿਪ ਦੇ ਬਗੈਰ ਸਾਰਾ Shiromani Akali Dal ਉੱਥੇ ਹੈ।
ਦਵਾਈਆਂ ਵੀ ਸਾਰੇ ਆਪਾਂ ਦਵਾਈਆਂ ਵੀ ਆਪਾਂ ਦੇ ਰਹੇ ਹਾਂ ਸਰ।
ਸੀਨੀਅਰ ਲੀਡਰਸ਼ਿਪ ਇਸ ਲਈ ਨਹੀਂ ਭੇਜ ਰਹੇ ਕਿਉਂਕਿ ਅਸੀਂ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਕਿਸਾਨ ਐਜੀਟੇਸ਼ਨ ਦਾ ਨਾਂ ਆ ਅਕਾਲੀ ਐਜੀਟੇਸ਼ਨ ਦੇ ਦੇਣ ਜਾਂ ਕੋਈ ਹੋਰ ਪਾਰਟੀ ਐਜੀਟੇਸ਼ਨ ਦੇ ਦੇਣ।